ਇਹ ਮਸ਼ੀਨ ਅਸੀਂ ਕੱਲ ਪੰਜ ਛੇ ਕਿਲੋਮੀਟਰ ਦੇ ਵਿੱਚ ਘੇਰੇ ਦੇ ਵਿੱਚ ਮੰਨ ਲਓ ਚਲਾ ਕੇ, ਆਪ ਖੁਦ ਚਲਾ ਕੇ ਦੇਖੀ ਆ ਵੀ ਇਹਦੀ ਸਪੀਡ ਆ ਜਿਹੜੀ ਹਨਾ, ਆਪਾਂ ਪੁਲੀ ਦੇਖੀਏ ਤਾਂ ਇਹਦੀ ਪੁਲੀ ਵੀ ਪੰਦਰਾਂ।
ਜਿਹੜਾ ਗੇਅਰ ਆਪਣਾ ਛੇ ਸਪੀਡਾਂ ਗਾਹਾਂ ਨੂੰ ਦਿੰਦਾ ਤੇ ਛੇ ਸਪੀਡਾਂ ਹੀ ਬਾਹਰ ਨੂੰ ਦਿੰਦਾ, ਸ਼ਟਲ ਗੇਅਰ ਹੈ।
ਅੱਛਾ, ਮੰਨ ਲਓ ਜਿਵੇਂ ਹੁਣ ਤਿੰਨ ਗੇਅਰਾਂ ਦੇ ਵਿੱਚ ਮਸ਼ੀਨ ਮੂਹਰੇ ਨੂੰ ਭੱਜਦੀ ਆ।
ਜਿਹੜੇ ਗੇਅਰ 'ਚ ਮਸ਼ੀਨ, ਹਾਂ, ਉਹ ਤਿੰਨ ਗੇਅਰ ਹਾਈ ਗੇਅਰ ਦੇ ਨੇ ਜੀ, ਤਿੰਨ ਗੇਅਰ ਲੋ ਗੇਅਰ ਦੇ ਨੇ, ਛੇ ਗੇਅਰ ਮੂਹਰ ਨੂੰ ਹੋ ਗਏ, ਉਹਨਾਂ ਹੀ ਛੇ ਗੇਅਰਾਂ 'ਚ ਮਸ਼ੀਨ ਬੈਕ ਹੋ ਜਾਂਦੀ।
ਹਾਂਜੀ, ਤਿੰਨ ਲੋ ਦੇ, ਠੀਕ ਹੈ ਜੀ, ਛੇ ਬੈਕ ਹੋ ਗਏ।
ਸ਼ਟਲ ਵੀ ਹੈ, ਸਿੰਕਰੋ ਵੀ ਹੈ ਤੇ ਸਮਾਰਟ ਵੀ ਹੈ।
ਅੱਛਾ ਜੀ, ਉਹ ਸਿਰਫ ਉਹੀ ਜਗ੍ਹਾ ਤੇ ਬ੍ਰੇਕ ਆ, ਕੋਈ ਜਾਂ ਐਂ ਨਹੀਂ ਹੈਗਾ ਵੀ ਹੋਰ ਪਾਸੇ ਆ ਜਾਂ ਗੇਅਰ ਦੇ ਨਾਲ ਆ, ਤੇਲ ਵਾਲੀ ਬ੍ਰੇਕ ਆ। ਇਹ ਪਹਿਲੀ ਕੰਪੈਨ ਆ ਜਿਹਦੇ ਆਪਾਂ ਨੇ ਅੱਜ ਤੇਲ ਵਾਲੀ ਬ੍ਰੇਕ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਕੰਬਾਈਨ ਇੰਡਸਟਰੀ ਦੇ ਵਿੱਚ ਇੱਕ ਤੁਸੀਂ ਹੋਰ ਨਾਮ ਸੁਣਿਆ ਹੋਊਗਾ, ਪੁੰਨੀ ਢਮਾਣਾ। ਅੱਜ ਪੁੰਨੀ ਕੰਬਾਈਨ ਦਾ ਤੁਹਾਨੂੰ ਰਿਵਿਊ ਵੀ ਦਵਾਂਗੇ, ਔਰ ਜਿਹੜਾ ਗੇਅਰ ਸਮਾਰਟ ਗੇਅਰ ਹੈ ਨਾ, ਆਪਾਂ ਸੁਣਿਆ ਹੋਊਗਾ ਕੰਬਾਈਨਾਂ ਦੇ ਵਿੱਚ ਸ਼ਡਲ ਗੇਅਰ ਟਰੈਕਟਰਾਂ ਦੇ ਵਿੱਚ ਆਉਂਦੇ ਆ, ਸਾਰੀ ਕੁਆਲਿਟੀ ਤੁਹਾਨੂੰ ਇਹ ਪੁੰਨੀ ਕੰਬਾਈਨ ਦੇ ਵਿੱਚ ਮੰਨ ਲਓ ਗੇਅਰ ਦੇ ਮਾਮਲੇ 'ਚ ਜਾਂ ਬ੍ਰੇਕਾਂ ਦੇ ਮਾਮਲੇ ਦੇ ਵਿੱਚ ਆਪਾਂ ਕੋਈ ਵੀ ਪ੍ਰੋਜੈਕਟ ਲਾ ਲਈਏ ਹੈ ਨਾ। ਆਜੋ ਤੁਹਾਨੂੰ ਪਹਿਲਾਂ ਦਿਖਾ ਦਈਏ ਮੋਟੀ ਮੋਟੀ ਜੀ ਕੰਬਾਈਨ ਇੱਕ ਗੇੜਾ ਦੇ ਕੇ। ਬਾਕੀ ਆਪਣੇ ਨਾਲ ਦੀਪ ਜੀ ਜੁੜੇ ਹੋਏ ਆ ਪੁੰਨੀ ਕੰਬਾਈਨ ਤੋਂ। ਬਾਈ ਜੀ ਆਪਾਂ ਨੂੰ ਸਾਰੀ ਜਾਣਕਾਰੀ ਇਹਦੇ ਬਾਰੇ ਹੈ ਨਾ, ਟੋਟਲੀ ਜਿੰਨਾ ਵੀ ਮਸ਼ੀਨ ਦੇ ਵਿੱਚ ਜੋ ਵੀ ਇਹਨਾਂ ਨੇ ਮਟੀਰੀਅਲ ਯੂਜ਼ ਕਰਦੇ ਆ, ਜੋ ਵੀ ਗਰਾਰੀ ਸਮਾਨ ਜੋ ਵੀ ਸਾਰਾ ਤਿਆਰ ਕਰਦੇ ਆ, ਕਿੱਥੇ ਤੋਂ ਤਿਆਰ ਹੁੰਦਾ, ਕੰਪਨੀ 'ਚ ਹੁੰਦਾ ਜਾਂ ਬਾਹਰ ਹੁੰਦਾ, ਆਪਾਂ ਸਾਰੀ ਗੱਲਬਾਤ ਕਰਾਂਗੇ ਉਹਨਾਂ ਨਾਲ ਅੱਜ। ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਵੱਧ ਤੋਂ ਵੱਧ ਸ਼ੇਅਰ, ਵੱਧ ਤੋਂ ਵੱਧ ਸਬਸਕ੍ਰਾਈਬ ਸਾਡੇ ਚੈਨਲ ਨੂੰ ਕਰ ਦਿਓ ਕਿ ਅੱਗੇ ਤੋਂ ਵੀ ਆਪਾਂ ਨਵੀਂ ਤੋਂ ਨਵੀਂ ਵੀਡੀਓ ਆ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਬਾਕੀ ਚਲੋ ਕਰਦੇ ਆਂ ਜੀ ਫਿਰ ਵੀਡੀਓ ਸਟਾਰਟ। ਲਓ ਜੀ ਆਪਣੇ ਗੱਲ ਦੀਪ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਵਧੀਆ।
ਇਹ ਆਪਣੇ ਪੁੰਨੀ ਕੰਬਾਈਨ ਤੋਂ ਆ, ਇਹਨਾਂ ਨੇ ਜਿਹੜੇ ਹਨਾ ਦੋ ਹਜ਼ਾਰ ਚੌਵੀ ਮਾਡਲ ਦੇ ਵਿੱਚ ਕੰਬਾਈਨ ਜ਼ਿਮੀਂਦਾਰ ਭਰਾਵਾਂ ਨੂੰ ਦੇਣੀ ਆ, ਵੀ ਮੈਂ ਕਹਿੰਦਾ ਤੁਸੀਂ ਸਾਡਾ ਤਾਂ ਦੇਖ ਕੇ ਰੂਹ ਖੁਸ਼ ਹੋਊਗੀ। ਬਾਕੀ ਆਪਾਂ ਇਹਨਾਂ ਤੋਂ ਅੱਜ ਜਾਣਕਾਰੀ ਲਵਾਂਗੇ ਵੀ ਇਹਦੇ ਵਿੱਚ ਕੀ ਕੀ ਇਹਨਾਂ ਨੇ ਚੇਂਜ ਆ ਹਨਾ, ਜੋ ਚੀਜ਼ਾਂ ਮਟੀਰੀਅਲ ਇਹਦੇ ਵਿੱਚ ਲੱਗਦਾ, ਕਿੱਦਾਂ ਦੀ ਕੁਆਲਿਟੀ ਦਾ ਲਾਇਆ, ਕਿਵੇਂ ਲਾਇਆ, ਸਾਰੀ ਗੱਲਬਾਤ ਕਰਦੇ ਹਾਂ। ਕਰੀਏ ਜੀ ਵੀਡੀਓ ਸਟਾਰਟ ਜੀ ਫਿਰ?
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ ਜੀ ਜੀ ਵੀਰ ਜੀ, ਪਹਿਲਾਂ ਤਾਂ ਸਾਰੇ ਦਰਸ਼ਕਾਂ ਦਾ, ਸਾਰੇ ਭਰਾਵਾਂ ਦਾ ਸਵਾਗਤ ਹੈ ਆਪਣੇ ਨਿੰਦਰ ਬਾਈ ਦੇ YouTube channel ਤੇ, ਤੇ ਬਹੁਤ ਬਹੁਤ ਧੰਨਵਾਦ ਨਿੰਦਰ ਬਾਈ, ਤੁਸੀਂ ਸਾਡੀ ਮਸ਼ੀਨ ਦਾ ਰਿਵਿਊ ਕਰਨ ਆਏ ਹੋ।
ਬਾਕੀ ਆਪਾਂ ਇੱਥੇ ਤੇ ਕਰ ਲੈਂਦੇ ਹਾਂ ਜੀ ਸਟਾਰਟਿੰਗ ਫੀਟਰ ਤੋਂ ਜੀ। Thank you ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਸ਼ੁਕਰੀਆ ਸ਼ੁਕਰੀਆ ਜੀ।
ਤੇ ਆਪਾਂ ਦੱਸਦੇ ਹਾਂ ਮਸ਼ੀਨ ਬਾਰੇ। ਜਿਵੇਂ ਸ਼ੁਰੂ ਕਰਦੇ ਹਾਂ ਆਪਾਂ ਮਸ਼ੀਨ ਆਪਣੀ ਇਕਵੰਜਾ ਇੰਚੀ ਡਰਮ ਦੇ ਵਿੱਚ ਮਸ਼ੀਨ ਹੈ, ਇਕਵੰਜਾ ਇੰਚੀ, ਤੇ ਚਾਰ ਚੈਨਾਂ ਨਾਲ ਫੀਡਰ ਚੈਨ ਦਾ ਸ਼ੁਰੂਆਤ ਹੁੰਦੀ ਹੈ।
ਇਕਵੰਜਾ ਇੰਚੀ, ਠੀਕ ਹੈ ਜੀ।
ਆਪਾਂ ਫੀਡਰ ਦੇ ਵਿੱਚ ਚਾਰ ਚੈਨਾਂ ਦਿੰਦੇ ਹਾਂ।
ਫਿਲਟਰ ਦੇ ਵਿੱਚ ਆ ਜਿਹੜੀਆਂ ਆਪਣੀਆਂ ਨਾ ਮੇਨ ਆਪਾਂ ਦੇਖਦੇ ਜਿਵੇਂ ਹੁਣ ਜ਼ਿਆਦਾਤਰ ਮੱਕੀ ਦਾ ਸੀਜ਼ਨ, ਕੰਬਾਈਨ ਹਰੇਕ ਜ਼ਿਮੀਂਦਾਰ ਵੀਰ ਨੂੰ ਲਾਲਚ ਹੁੰਦਾ ਨਾ ਮੇਰੀ ਮਸ਼ੀਨ ਹਰੇਕ ਫਸਲ ਦੀ ਮੰਨ ਲਓ ਵਢਾਈ ਕਰੇ। ਉਹਦੇ ਵਿੱਚ ਜਿਹੜੀ ਚਾਰ ਚੈਨਾਂ ਦੇ ਵਿੱਚ ਪੁੰਨੀ ਨੇ ਚਾਰ ਚੈਨਾਂ ਪਾ ਕੇ ਵਧੀਆ ਹੈਵੀ ਕੁਆਲਿਟੀ ਦੀ ਛੋਟੀ ਫੱਟੀ ਕਰਕੇ ਇਹਦਾ ਵੀ ਟੁੱਟਣ ਦਾ ਚਾਂਸ ਤਾਂ ਬਹੁਤ ਘੱਟ ਹੁੰਦਾ ਹੋਊਗਾ ਜੀ।
ਜਿੰਨਾ ਵਾਇਆ ਘੱਟ ਕੇ ਵੀਰ ਜੀ ਫੱਟੀ ਦਾ, ਉਹਨਾਂ ਵਿੰਗੀ ਹੋਣੀ, ਟੁੱਟਣ ਦੇ ਚਾਂਸ ਘੱਟ ਜਾਂਦੇ ਨੇ।
ਠੀਕ ਹੈ ਜੀ।
ਇੱਕ ਮਾਲ ਦੇ ਉੱਤੇ ਪਕੜ ਵਧੀਆ ਬਣੇ, ਜਿਹੜਾ ਮਾਲ ਫੀਡਰ ਨੇ ਫੜ ਲਿਆ ਉਹਨੂੰ ਚੰਗੀ ਤਰ੍ਹਾਂ ਪਕੜ ਕੇ ਅੰਦਰ ਲਿਜਾਣਾ, ਕਿਉਂਕਿ ਜਿਹੜੇ ਤਿੰਨ ਚੈਨ ਵਾਲੇ ਫੀਡਰ ਨੇ, ਜਿਵੇਂ ਡਿੱਗੇ ਹੋਏ ਝੋਨੇ ਬਾਸਮਤੀ ਵਿੱਚ ਜਦੋਂ ਮਸ਼ੀਨਾਂ ਚੱਲਦੀਆਂ ਤਾਂ ਫੀਡਰ ਚੈਨ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਆਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ।
ਚਾਰ ਚੈਨਾਂ ਨਾਲ ਇਹਦਾ ਥੋੜ੍ਹਾ ਜਿਹਾ ਸੁਖਾਲਾ ਹੋ ਜਾਂਦਾ ਵੀ ਇਹ ਦਿੱਕਤ ਘੱਟ ਜਾਂਦੀ ਹੈ ਜੀ।
ਹਾਂਜੀ, ਉਹ ਲੰਬ ਹਾਂ, ਠੀਕ ਹੈ, ਠੀਕ ਹੈ ਜੀ। ਬਾਕੀ ਉਹ ਫੱਟੀ ਥੋੜ੍ਹੀ ਜਿਹੀ ਬੜੀ ਹੁੰਦੀ ਸੀ, ਉਹਦੇ ਕਰਕੇ ਨਾ ਵੀ ਫੱਟੀ ਦੇ ਲੋਡ ਜ਼ਿਆਦਾ ਪੈ ਜਾਂਦਾ ਤਾਂ ਗੱਭੇ ਤੇ ਝੁਕ ਜਾਂਦੀ ਸੀ।
ਹੂੰ ਹੂੰ ਲੋਡ ਜ਼ਿਆਦਾ ਝੁੱਕ ਜਾਂਦੀ, ਝੁੱਕ
ਇਹ ਤਾਂ ਬਾਈ ਪੱਕੇ ਹੀ ਜਿੰਦੇ ਹੀ ਲੱਗ ਗਏ, ਸਮਝ ਲਓ ਵੀ ਮੁੜ ਕੇ ਪੱਟੀ ਆਪਣੀ ਦੇਖਣ ਦੀ ਲੋੜ ਨਹੀਂ ਇੱਕ ਵਾਰ ਨਵੀਂ ਪਾ ਕੇ।
ਜੀ ਜੀ।
ਇਹ ਜਿਹੜੀ ਆਪਣੇ ਫੀਟਰ ਦੇ ਆਪਾਂ ਮਸ਼ੀਨ ਦੇ ਵਿੱਚ ਚਾਦਰ ਫੀਟਰ ਦੇ ਵਿੱਚ ਮੰਨ ਲਓ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜ਼ਿਮੀਂਦਾਰ ਜਾਂ ਕੰਪਨੀਆਂ ਵੀ ਸਟੀਲ ਦੀ ਵਰਤੋਂ ਕਰਦੀਆਂ ਜੀ, ਆਪਣੇ ਕਿੰਨੀ ਕੁ ਵਰਤੋਂ ਸਟੀਲ ਦੀ ਜਿਹੜੀ ਹੁੰਦੀ ਹੈ ਜੀ?
ਆਪਣੇ ਹੈਵੀ ਡਿਊਟੀ ਦੀ ਚਾਦਰ ਹੈ ਜੀ।
ਅੱਛਾ
ਆਪਣਾ ਜਿਹੜਾ ਗ੍ਰੇਡ ਹੈ ਉਹ ਕਸਾਈ ਬਹੁਤ ਘੱਟ ਲੈਂਦਾ ਚਾਦਰ। ਉਹ ਬਹੁਤ ਸਾਰੇ ਲੋਕ ਕੁਛ ਉਹਨੂੰ ਐਸ ਐਸ ਕਹਿ ਦਿੰਦੇ ਨੇ, ਕੁਛ ਸਟੀਲ ਕਹਿ ਦਿੰਦੇ ਨੇ।
ਅੱਛਾ ਜੀ।
ਜਿਹੜੇ ਸਾਡਾ ਗ੍ਰੇਡ ਸਪੈਸ਼ਲ ਗ੍ਰੇਡ ਹੈ, ਜਿਹੜਾ ਘੱਟ ਕਸਾਈ ਲੈਂਦਾ, ਜਿਹੜਾ ਲੰਬੀ ਉਮਰ ਦਿੰਦਾ ਇਸ ਚਾਦਰ ਨੂੰ, ਮਸ਼ੀਨ ਨੂੰ
ਹਾਂਜੀ। ਅੱਛਾ, ਮੰਨ ਲਓ ਵੀ ਚਾਦਰ ਤੁਹਾਡੀ ਸਟੀਲ ਦੇ ਮੁਕਾਬਲੇ 'ਚ ਆ।
ਮੁਕਾਬਲੇ 'ਚ ਜ਼ਿਆਦਾ ਚੱਲੂਗੀ ਜੀ।
ਠੀਕ ਹੈ, ਸਟੀਲ ਦੇ ਮੁਕਾਬਲੇ ਤੋਂ ਵੱਧ ਇਹਨਾਂ ਦੀ ਚਾਦਰ ਹੈ ਜਿਹੜੀ ਹੈ ਨਾ, ਆਪਾਂ ਫੀਟਰ ਤੇ ਮੰਨ ਲਈ ਜਾਂ ਹਲੇ ਪਿੱਛੇ ਤਾਂ ਆਪਾਂ ਜਾਣਾ ਹੈ, ਉਹ ਵੀ ਤੁਹਾਨੂੰ ਸਾਰੀ ਰਿਵਿਊ ਨਾ ਪੂਰਾ ਕੰਬਾਈਨ ਦਾ ਦਵਾਂਗੇ।
ਇਹਦੇ ਬਾਰੇ ਵੀ ਮੈਂ ਨਿੰਦਰ ਬਾਈ ਦੱਸਦਾ ਸੀ ਨਾ, ਜਿਵੇਂ ਹੜੰਬੇ ਬਣਾਉਣੇ ਬਹੁਤ ਪੁਰਾਣੇ, ਤਾਂ ਪਹਿਲਾਂ ਹੜੰਬਿਆਂ ਦੇ ਵਿੱਚ ਨਾ ਜੋ ਛੋਲੇ ਕੱਢ ਦਿੰਦੇ ਸੀ ਵੀਰਾਨੇ ਇਲਾਕੇ 'ਚ, ਤੇ ਛੋਲਿਆਂ ਦੇ ਨਾ ਜੜ੍ਹਾਂ 'ਚੋਂ ਪੱਟਣ ਨਾਲ ਰੇਤਾ ਹੁੰਦਾ ਸੀ, ਛੋਲਿਆਂ 'ਚ ਖਾਰ ਸਭ ਤੋਂ ਵੱਧ ਹੁੰਦੀ ਹੈ।
ਹਾਂਜੀ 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 ਹਾਂਜੀ।
ਤੇ ਉਦੋਂ ਜਦੋਂ ਛੋਲਿਆਂ 'ਚ ਜਿਹੜੀ ਮਸ਼ੀਨ ਚੱਲਦੀ ਹੁੰਦੀ ਸੀ, ਪੱਖਿਆਂ ਦੀਆਂ ਚਾਦਰਾਂ ਖਾ ਜਾਂਦੇ ਸੀ ਉਹ ਸੀਜ਼ਨ 'ਚ ਹੀ।
ਅੱਛਾ, ਇੱਕ ਸੀਜ਼ਨ ਦੇ ਵਿੱਚ ਮੰਨ ਲਓ ਚਾਦਰ ਖਤਮ ਹੋ ਜਾਂਦੀ ਸੀ।
ਇੱਕ ਪੱਖੇ, ਹਾਂ, ਚਾਰ ਐਮ ਐਮ ਦੀ, ਪੰਜ ਐਮ ਐਮ ਦੀ ਚਾਦਰ ਪੱਖਾ ਘਸਾ ਦਿੰਦਾ ਹੁੰਦਾ ਸੀ।
ਠੀਕ ਹੈ ਜੀ।
ਅਸੀਂ ਉਹਨਾਂ ਟਾਈਮਾਂ ਤੋਂ ਚਾਦਰਾਂ ਦੇ ਵਿੱਚ ਸੋਧ ਕਰਦੇ ਆ ਰਹੇ ਹਾਂ ਵੀ ਕਿਹੜੀ ਚਾਦਰ ਘੱਟ ਘਸਦੀ ਹੈ। ਹੁਣ ਛੋਲਿਆਂ ਜਿੰਨੀ ਖਾਰ ਤੇ ਘਸਾਈ ਕਿਸੇ ਫਸਲ 'ਚ ਨਹੀਂ ਹੁੰਦੀ ਹੈਗੀ, ਜਿਹੜੀ ਛੋਲਿਆਂ ਦੇ ਚੱਲ ਗਈ ਉਹ ਹਰੇਕ ਥਾਂ ਤੇ ਚੱਲ ਜਾਂਦੀ।
ਅੱਛਾ, ਮੰਨ ਲਓ ਸਹੀ ਗੱਲ ਹੈ ਜੀ, ਇਹ ਥਰੇ ਜਿਹੜੀ ਥ੍ਰੈਸ਼ਰਾਂ ਤੋਂ ਸੋਧ ਕਰਦੇ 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 ਆ ਕੇ ਕੰਬਾਈਨ ਦੇ ਵਿੱਚ ਉਹੀ ਚਾਦਰ ਯੂਜ਼ ਕਰੀ ਆ ਜਿਹੜੀ ਚਾਦਰ ਥ੍ਰੈਸ਼ਰ ਦੇ ਵਿੱਚ ਕਾਮਯਾਬ ਹੋਈ ਆ।
ਹਾਂ ਹਾਂ ਜੀ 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 ਕਾਮਯਾਬ ਹੋਈ ਹੈ ਜੀ।
ਠੀਕ ਹੈ, ਬਾਕੀ ਸਹੀ ਗੱਲ ਹੈ ਜੀ। ਬਾਕੀ ਆਪਾਂ ਹੁਣ ਗੱਲ ਕਰਦੇ ਹਾਂ ਜੀ ਸਮਾਰਟ ਗੇਅਰ ਦੀ। ਇਹ ਮਸ਼ੀਨ ਅਸੀਂ ਕੱਲ ਪੰਜ ਛੇ ਕਿਲੋਮੀਟਰ ਦੇ ਵਿੱਚ ਘੇਰੇ ਦੇ ਵਿੱਚ ਮੰਨ ਲਓ ਚਲਾ ਕੇ, ਆਪ ਖੁਦ ਚਲਾ ਕੇ ਦੇਖੀ ਆ ਵੀ ਇਹਦੀ ਸਪੀਡ ਆ ਜਿਹੜੀ ਹਨਾ, ਆਪਾਂ ਪੁਲੀ ਦੇਖੀਏ ਤਾਂ ਇਹਦੀ ਪੁਲੀ ਵੀ ਪੰਦਰਾਂ ਸਾਢੇ ਪੰਦਰਾਂ ਇੰਚੀ ਦੇ ਲਗਭਗ ਹੈਗੀ ਆ। ਉਹ ਤੋਂ ਬਾਅਦ ਜਿਹੜੀ ਇਹਦੀ ਸਪੀਡ ਆ, ਅਸੀਂ ਪਚਵੰਜਾ ਤੋਂ ਉੱਤੇ ਦੀ ਸਪੀਡ ਆ ਜਿਹੜੀ ਦੇਖੀ ਆ ਕੱਲ੍ਹ ਮਸ਼ੀਨ ਦੀ। ਬਾਕੀ ਉਹਦੇ ਵਿੱਚ ਆਪਾਂ ਹੁਣ ਸਮਾਰਟ ਗੇਅਰ ਦਾ ਜਿਹੜੀ ਗੱਲ ਅੱਜ ਕੱਲ੍ਹ ਚੱਲਦੀ ਆ ਜੀ, ਸੁਣਿਆ ਵੀ ਪੁੰਨੀ ਕੰਬਾਈਨ ਨੇ ਸਮਾਰਟ ਗੇਅਰ ਤਿਆਰ ਕਰਤਾ ਜੀ।
ਜੀ ਜੀ ਹਾਂ ਹਾਂ ਉਹਦੀ ਜਾਣਕਾਰੀ ਮੈਂ ਇੱਕ ਵਾਰੀ ਮੋਟੇ ਉਚੇਚੇ ਤੌਰ ਤੇ ਤੁਹਾਨੂੰ ਥੱਲੇ ਖੜੇ ਦੇਣਾ, ਬਾਕੀ ਆਪਾਂ ਕੈਬਨ ਦੇ ਉੱਪਰ ਜਾ ਕੇ ਉਹਨੂੰ ਚੰਗੀ ਤਰ੍ਹਾਂ ਦੱਸਾਂਗੇ ਜਿਹੜੇ ਸਾਰੇ ਜ਼ਿਮੀਂਦਾਰ ਭਰਾ ਸਮਝ ਸਕਣ।
ਠੀਕ ਹੈ ਜੀ,
ਇਹਦੇ ਵਿੱਚ ਜਿਹੜਾ ਗੇਅਰ ਆਪਣਾ ਛੇ ਸਪੀਡਾਂ ਗਾਹਾਂ ਨੂੰ ਦਿੰਦਾ ਤੇ ਛੇ ਸਪੀਡਾਂ ਹੀ ਬਾਹਰ ਨੂੰ ਦਿੰਦਾ, ਸ਼ਟਲ ਗੇਅਰ ਹੈ।
ਠੀਕ ਹੈ ਜੀ। ਅੱਛਾ, ਮੰਨ ਲਓ ਜਿਵੇਂ ਹੁਣ ਤਿੰਨ ਗੇਅਰਾਂ ਦੇ ਵਿੱਚ ਮਸ਼ੀਨ ਮੂਹਰੇ ਨੂੰ ਭੱਜਦੀ ਆ।
ਜਿਹੜੇ ਗੇਅਰ 'ਚ ਮਸ਼ੀਨ, ਹਾਂ, ਉਹ ਤਿੰਨ ਗੇਅਰ ਹਾਈ ਗੇਅਰ ਦੇ ਨੇ ਜੀ, ਤਿੰਨ ਗੇਅਰ ਲੋ ਗੇਅਰ ਦੇ ਨੇ, ਛੇ ਗੇਅਰ ਮੂਹਰ ਨੂੰ ਹੋ ਗਏ, ਉਹਨਾਂ ਹੀ ਛੇ ਗੇਅਰਾਂ 'ਚ ਮਸ਼ੀਨ ਬੈਕ ਹੋ ਜਾਂਦੀ।
ਹਾਂਜੀ, ਤਿੰਨ ਲੋ ਦੇ, ਠੀਕ ਹੈ ਜੀ। ਛੇ ਬੈਕ ਹੋ ਗਏ।
ਸ਼ਟਲ ਵੀ ਹੈ, ਸਿੰਕਰੋ ਵੀ ਹੈ ਤੇ ਸਮਾਰਟ ਵੀ ਹੈ।
ਅੱਛਾ ਜੀ।
ਸਮਾਰਟ ਹੋ ਗਿਆ ਕਿ ਇਹਦੇ 'ਚ ਹਾਈ ਲੋ ਆ ਗਿਆ, ਜਿਵੇਂ ਟਰੈਕਟਰਾਂ ਦੇ ਵਿੱਚ ਹਾਈ ਲੋ ਆਉਂਦਾ।
ਅੱਛਾ, ਮੰਨ ਲਓ ਜਿਵੇਂ ਆਪਾਂ ਨੇ ਹੁਣ ਰੋਡ ਤੇ ਮਸ਼ੀਨ ਲਿਜਾਣੀ ਆ ਤਾਂ ਹਾਈ ਦੇ ਵਿੱਚ ਕਰ ਲਓ।
ਹਾਂਜੀ ਹਾਂ, ਹਾਈ ਦੇ ਵਿੱਚ ਲੈ ਜਾਓ, ਕਿਉਂਕਿ ਜਿੰਨੀ ਕੰਬਾਈਨ ਹੁਣ ਤਾਂ ਇੰਡੀਆ ਦੇ ਵਿੱਚ ਆ ਰਹੀ ਹੈ, ਸਾਰੀਆਂ 'ਚ ਹਾਈ ਲੋ ਨਹੀਂ ਹੈਗਾ।
ਠੀਕ ਹੈ ਜੀ।
ਮੈਂ ਸਿੱਧੇ ਗੇਅਰ ਨੇ ਇੱਕ ਦੋ ਤਿੰਨ ਚਾਰ, ਇਹਦੇ ਵਿੱਚ ਹਾਈ ਲੋ ਹੈ।
ਹਾਂਜੀ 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 ਹਾਂਜੀ।
ਜਿਵੇਂ ਰੋਡ ਤੇ ਕੰਮ ਕਰਨਾ ਆਪਾਂ ਤਾਂ ਹਾਈ ਗੇਅਰ ਦੇ ਵਿੱਚ ਮਸ਼ੀਨ ਰੋਡ ਤੇ ਵਧੀਆ ਸਪੀਡ ਚੱਲੂਗੀ।
ਅੱਛਾ ਜੀ।
ਜਦੋਂ ਆਪਾਂ ਖੇਤ 'ਚ ਕੰਮ ਕਰਨਾ ਹੈ, ਮਸ਼ੀਨ ਹੌਲੀ ਤੋਰਨੀ ਹੈ, ਤਾਂ ਇਹਨੂੰ ਲੋ ਗੇਅਰ ਲਾ ਲਓ, ਜਿਵੇਂ ਟਰੈਕਟਰ ਤੇ ਆਪਾਂ ਲੋ ਗੇਅਰ ਲਾ ਲੈਣਾ ਉਵੇਂ।
ਹਾਂਜੀ
ਇੱਕ ਤਾਂ ਚੇਂਜਰ ਹਾਈ ਲੋ ਹੁੰਦਾ, ਇੱਕ ਗੇਅਰ ਦੇ ਵਿੱਚ ਮਕੈਨੀਕਲ ਹਾਈ ਲੋ, ਇਹ 'ਚ ਡਬਲ ਹਾਈ ਲੋ ਕਹਿ ਸਕਦੇ ਹਾਂ ਆਪਾਂ।
ਹਾਂਜੀ। ਇਹ ਤਾਂ ਤੁਸੀਂ ਐਂ ਹਿਸਾਬ ਲਾ ਲਓ, ਜਿਵੇਂ ਨਾ ਮੰਨ ਲਓ ਜੌਂਡੀਅਰ ਟਰੈਕਟਰ ਆਉਂਦਾ ਹੁਣ ਨਵਾਂ ਹਨਾ, ਨਵੇਂ ਮਾਡਲ ਦੇ ਵਿੱਚ, ਅੱਗੇ ਉਹਨੂੰ A B C gear ਆਉਂਦਾ ਹੁੰਦਾ ਤਾ, ਹੁਣ ਉਹ ਰੋਡ ਦੇ ਕਰਕੇ ਇੱਕ ਗੇਅਰ ਡੀ ਦਾ ਗੇਅਰ ਦੀ ਆਪਸ਼ਨ ਆਉਂਦੀ ਜਿਹੜੀ, ਉਹਦੀ ਬਹੁਤ ਜ਼ਿਆਦਾ ਕਿਸਾਨ ਭਰਾ ਡਿਮਾਂਡ ਕਰਦੇ ਆ। ਪੁੰਨੀ ਕੰਪਨੀ ਨੇ ਬਾਈ ਉਹਨੂੰ ਇਹ ਮੁੱਖ ਰੱਖਦੇ ਹੋਏ ਨਾ ਡੀ ਗੇਅਰ ਲਾ ਲਓ, ਸਮਝ ਲਓ ਤੁਸੀਂ ਵੀ ਆਪਾਂ ਨੂੰ ਰੋਡ ਤੇ ਵੀ ਪੁਲੀ ਬਦਲਣ ਦੀ ਲੋੜ ਨਹੀਂ ਪਿਆ ਕਰੂਗੀ।
ਪੁਲੀ ਪੁਲੀ ਬਦਲਣ ਦੀ ਲੋੜ ਨਹੀਂ ਜੀ। ਤਕਰੀਬਨ ਅਗਰ ਆਪਾਂ ਹਾਈ ਗੇਅਰ ਦੀ ਗੱਲ ਕਰੀਏ ਤਾਂ ਇਹ ਅਠਵੰਜਾ ਕੁ ਦੀ ਸਪੀਡ ਤਾਂ ਇਹ ਭੱਜ ਲੈਂਦੀ ਸੜਕ ਤੇ ਮਸ਼ੀਨ, ਔਰ ਅਠਵੰਜਾ ਕਿਲੋਮੀਟਰ ਦੀ ਸਪੀਡ ਤੇ।
ਅਠਵੰਜਾ ਦੀ। ਅੱਛਾ ਜੀ।
ਤੇ ਜਦੋਂ ਆਪਾਂ ਖੇਤ ਦੇ ਵਿੱਚ ਕੰਮ ਕਰਨਾ ਹੈ ਤਾਂ ਇਹ ਇੱਕ ਕਿਲੋਮੀਟਰ ਤੋਂ ਵੀ ਘੱਟ ਦੀ ਸਪੀਡ ਤੇ ਰਹਿ ਜਾਂਦੀ ਹੈ,
ਹਾਂਜੀ। ਇੱਕ ਕਿਲੋਮੀਟਰ ਦੀ ਸਪੀਡ ਤੇ ਘੱਟ ਤੇ ਰਹਿ ਜਾਂਦੀ ਹੈ, ਲੋ ਕਰ ਦਿੰਦੇ ਜਦ।
ਘੱਟ ਰਹਿ ਜਾਂਦੀ ਹੈ। ਹਾਂ, ਪੁਆਇੰਟ ਨੌ ਕਿਲੋਮੀਟਰ ਦੀ ਸਪੀਡ ਤੇ ਖੇਤ ਦੇ ਵਿੱਚ ਕੰਮ ਕਰਦੀ ਹੈ। ਜਿਹੜੇ ਆਪਣੇ ਆਮ ਗੇਅਰ ਜਿਹੜੇ ਆਪਣੇ ਪੰਜਾਬ 'ਚ ਆਪਾਂ ਲਾਉਂਦੇ ਹਾਂ, ਉਹ ਪੰਦਰਾਂ ਇੰਚੀ ਪੁਲੀ ਪਾ ਕੇ ਉਹ ਢਾਈ ਕਿਲੋਮੀਟਰ ਤੋਂ ਘੱਟ ਨਹੀਂ ਆਉਂਦੇ ਹੈਗੇ ਵਰਕਿੰਗ ਦੇ ਦੌਰਾਨ।
ਠੀਕ ਹੈ ਜੀ। ਪੁਲੀ ਕਾ ਹੋਣਗੇ ਘੱਟ ਵੱਧ।
ਹਾਂ, ਉਹ ਗੇਅਰ 'ਚ ਜਿਹੜਾ ਹਾਈ ਲੋ ਗੇਅਰ ਪਾਇਆ ਉਸ ਕਰਕੇ ਸਪੀਡ ਘੱਟ ਗਈ। ਯਾਨੀ ਕਿ ਆਪਾਂ ਜਿਵੇਂ ਗੇਅਰ ਨੂੰ ਤਿਆਰੀ ਇਸ ਤਰ੍ਹਾਂ ਕਰੇ ਜਿਵੇਂ ਡਿੱਗੇ ਹੋਏ ਝੋਨੇ ਬਾਸਮਤੀ ਵਿੱਚ ਵਾਰ-ਵਾਰ ਕਲੱਚ ਦੇਣਾ ਪੈਂਦਾ ਸੀ ਮਸ਼ੀਨ ਨੂੰ, ਹੁਣ ਵਾਰ-ਵਾਰ ਕਲੱਚ ਦੇਣ ਦੀ ਲੋੜ ਨਹੀਂ, ਆਦਾ ਲੋ ਗੇਅਰ ਪਹਿਲੇ 'ਚ ਪਾਓ ਤੇ ਉਹਨੂੰ ਸਲੋ ਕਰਕੇ ਹੌਲੀ ਹੌਲੀ ਤੁਰ ਜਾਓ, ਜਿਵੇਂ ਸਲੋ ਹੋ ਜੂ।
ਹਾਂਜੀ ਹਾਂਜੀ ਹਾਂਜੀ। ਜਮੇ ਸਲੋ ਹੋ ਜੂਗੀ ਨਾ, ਹਾਫ ਕਲੱਚ ਤੇ ਮਸ਼ੀਨ ਕਰ ਸਕਦੇ ਆਪਾਂ।
ਹਾਫ ਕਲੱਚ ਕਰਤੇ ਮਸ਼ੀਨ ਕਰਦੇ, ਉਹ ਕਲੱਚ ਦੱਬਣ ਦੀ ਲੋੜ ਨਹੀਂ ਹੈਗੀ,
ਜਿਵੇਂ ਦੂਜੀ ਜਿਵੇਂ ਦੂਜੀਆਂ ਕੰਬਾਈਨਾਂ ਦੇ ਨਾ ਗਿਰੇ ਝੋਨੇ ਦੇ ਵਿੱਚ ਮੰਨ ਲਓ ਪਹਿਲੇ ਗੇਅਰ 'ਚ ਵੜਦੇ ਆ, ਚਲੋ ਉਹਨਾਂ ਦੇ ਹਾਈ ਲੋ ਤਾਂ ਹੁੰਦਾ ਨਹੀਂ, ਇਹਨਾਂ ਨੇ ਐ ਜਿਹਾ ਸਿਸਟਮ ਲਾਤਾ ਵੀ ਆਪਾਂ ਲੋ ਗੇਅਰ ਦੇ ਵਿੱਚ ਪਹਿਲੇ ਗੇਅਰ ਦੇ ਵਿੱਚ ਹਾਫ ਕਲੱਚ ਤੇ ਮਸ਼ੀਨ ਚਲਾ ਸਕਦੇ ਆ। ਵੀ ਜਿਹੜੀ ਕਲੱਚ ਪਲੇਟ ਜਾਂ ਕਲੱਚ ਦਾ ਬੈਰਿੰਗ ਟੁੱਟਣ ਟੁੱਟਣ ਦਾ ਨਾ ਕਾਫੀ ਜ਼ਿਆਦਾ ਕੰਪਲੇਂਟ ਹੁੰਦੀ, ਜਿਵੇਂ ਆਪਣੇ ਕਣਕ ਦੇ ਸੀਜ਼ਨ ਦੇ ਪਿੱਛੇ ਬਹੁਤ ਜ਼ਿਆਦਾ ਕੰਪਲੇਂਟਾਂ ਆਈਆਂ, ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਹਨਾਂ ਨੇ ਸਮਾਰਟ ਗੇਅਰ ਦੇ ਵਿੱਚ ਫੰਕਸ਼ਨ ਆ ਨਾ ਲਾਤਾ। ਅੱਛਾ ਜੀ, ਮੰਨ ਲਓ ਜਿਵੇਂ ਆਪਾਂ ਰੋਡ ਤੇ ਜਿਵੇਂ ਐਮਪੀ, ਯੂਪੀ, ਬਿਹਾਰ ਬਾਹਰ ਨੂੰ ਮਸ਼ੀਨ ਲੈ ਕੇ ਜਾਣੀ ਆ ਤਾਂ ਉਹਦੇ ਵਿੱਚ ਆਪਾਂ ਨੂੰ ਪੁਲੀ ਦੀ ਆਪਸ਼ਨ।
ਕੋਈ ਪੁਲੀ ਬਦਲਣ ਦੀ ਲੋੜ ਨਹੀਂ ਹੈਗੀ ਜੀ। ਉਸੇ ਤਰ੍ਹਾਂ ਤੁਸੀਂ ਆਪਦਾ ਹਾਈ ਗੇਅਰ ਦੇ ਵਿੱਚ ਮਸ਼ੀਨ ਨੂੰ ਤੀਸਰਾ ਗੇਅਰ ਲਾ ਕੇ ਜਿਵੇਂ ਚੇਂਜਰਾਂ ਜਿਵੇਂ ਆਪਾਂ ਚਲਾਉਂਦੇ ਹਾਂ, ਅਠਵੰਜਾ ਕਿਲੋਮੀਟਰ ਪਰ ਘੰਟੇ ਦੀ ਸਪੀਡ ਤੇ ਇਹਨੂੰ ਮਸ਼ੀਨ ਨੂੰ ਦੌੜਾ ਸਕਦੇ ਹੋ।
ਲਓ ਜੀ, ਚੱਕਤਾ ਪੁਲੀ ਵਾਲਾ ਕੰਡਾ ਵੀ ਹੈ ਨਾ, ਜਿਹੜਾ ਆਪਾਂ ਮੰਨ ਲਓ ਰੋਡ ਤੇ ਪੁਲੀਆਂ ਜਾਂ ਆਪਾਂ ਬਦਲਦੇ ਤੇ ਮੰਨ ਲਓ ਵੀਹ ਪੰਜਾਹ ਕਿਲੋਮੀਟਰ ਜਾਂਦਾ, ਹਰੇਕ ਕਮੈਨ ਮਾਲਕ ਨੂੰ ਇਹ ਲਾਲਚ ਹੁੰਦਾ ਨਾ ਮੇਰੀ ਰੋਡ ਤੇ ਮਸ਼ੀਨ ਛੇਤੀ ਚੱਲ ਜਾਵੇ, ਮੇਰੀ ਡੀਜ਼ਲ ਦੀ ਬੱਚਤ ਹੋ ਜਾਵੇ। ਫਿਰ ਜਿਵੇਂ ਹੁਣ ਤੁਸੀਂ ਇਹ ਕੰਮ ਕਰਿਆ ਜੀ, ਜੇ ਹੁਣ ਤੁਸੀਂ ਚਲਾਈਆਂ ਹੋਣੀਆਂ ਮਸ਼ੀਨਾਂ, ਜਿਵੇਂ ਜ਼ਿਮੀਂਦਾਰ ਭਰਾ ਲੈ ਕੇ ਗਏ ਆ, ਫਿਰ ਇਹਦਾ ਡੀਜ਼ਲ ਦਾ ਖਰਚਾ ਤਾਂ ਬਹੁਤ ਘੱਟ ਹੋਊਗਾ ਜੀ।
ਜੀ ਜੀ ਹਾਂ, ਸੜਕ ਤੋਂ ਬਹੁਤ ਫਰਕ ਪੈ ਜਾਂਦਾ ਜੀ। ਜਿਹੜੀ ਮਸ਼ੀਨ ਉਚੇਚੇ ਤੌਰ ਤੇ ਮੰਨਦੇ ਆ ਵੀ ਆਪਾਂ ਬਾਹਰ ਭੇਜਦੇ ਹਾਂ ਮਸ਼ੀਨ, ਜਿੱਥੇ ਤੀਹ ਹਜ਼ਾਰ ਦਾ ਡੀਜ਼ਲ ਖਾਂਦੇ ਸੀ ਉੱਥੇ ਚੌਵੀ ਪੱਚੀ ਹਜ਼ਾਰ ਦੀ ਡੀਜ਼ਲ 'ਚ ਮਸ਼ੀਨ ਪਹੁੰਚਣ ਲੱਗ ਗਈ ਉੱਥੇ ਪੰਜ ਹਜ਼ਾਰ ਦਾ।
ਹਾਂਜੀ, ਪੰਜ ਹਜ਼ਾਰ ਦਾ ਫਰਕ ਪੈ ਗਿਆ। ਵਾਕਈ ਸਹੀ ਗੱਲ ਆ ਵੀ ਪੰਜ ਹਜ਼ਾਰ ਦਾ ਜਿਹੜਾ ਸਮਾਰਟ ਗੇਅਰ ਗੱਲ ਆ ਨਾ, ਵੀ ਆਪਾਂ ਨਹੀਂ ਪੁਲੀ ਬਦਲ ਕੇ ਲਿਜਾਣੀ, ਫੇਰ ਫੋਰਮੈਨ ਜਾਂ ਆਪਣਾ ਸਟਾਫ ਆਪਣਾ ਪੂਰਾ ਪਰੇਸ਼ਾਨ ਹੋ ਜਾਂਦਾ ਨਾ ਵੀ ਸਵੇਰੇ ਬਦਲਾਂਗੇ। ਇਹਦੀ ਲੋੜ ਨਹੀਂ ਹੈਗੀ, ਬਸ ਜਾ ਕੇ ਆਪਣਾ ਲੋ ਗੇਅਰ ਕਰੋ, ਕਟਾਈ ਕਰਨ ਲੱਗ ਜਾਓ, ਕੋਈ ਇਹਦੇ ਵਿੱਚ ਦਿੱਕਤ ਨਹੀਂ ਆਊਗੀ। ਅੱਛਾ ਜੀ, ਜਿਹੜਾ ਮੰਨ ਲਓ ਸ਼ਿਡਲ ਗੇਅਰ ਲਾਇਆ ਜੀ, ਇਹ ਤੁਸੀਂ ਆਪਣੇ ਗੇਅਰ ਬਕਸ ਆਪਣਾ ਡਿਜ਼ਾਈਨ ਕਰਕੇ ਲਾਇਆ ਜਾਂ?
ਹਾਂਜੀ ਹਾਂਜੀ, ਇਹ ਆਪਣਾ ਆਪਣਾ ਡਿਜ਼ਾਈਨ ਹੈ। ਕਮ ਹਰ ਕੰਬਾਈਨ ਦੇ ਵਿੱਚ ਆਪਣਾ ਆਪਦਾ ਗੇਅਰ, ਆਪਦਾ ਡਿਜ਼ਾਈਨ ਕਰੇ ਹੋਏ ਗੇਅਰ ਨੇ ਜੀ।
ਅੱਛਾ ਜੀ,
ਇਹ 'ਚ ਆਪਾਂ ਸਿੰਪਲ ਗੇਅਰ ਵੀ ਲਾਉਂਦੇ ਹਾਂ ਜੀ, ਫਿਰ ਹਾਈ ਲੋ ਗੇਅਰ ਵੀ ਲਾਉਂਦੇ ਹਾਂ ਤੇ ਸ਼ਟਲ ਗੇਅਰ ਵੀ ਲਾਉਂਦੇ ਹਾਂ। ਤਿੰਨ ਤਰ੍ਹਾਂ ਦੇ ਗੇਅਰ ਆਪਣੇ ਕੋਲੇ ਆਪਦੀ ਫੈਕਟਰੀ 'ਚ ਬਣਦੇ ਨੇ।
ਇੱਕੋ ਗੇਅਰ ਦੇ ਵਿੱਚ ਇਹ ਸਾਰੀਆਂ ਆਪਸ਼ਨ ਇੱਕ ਗੇਅਰ ਦੇ ਵਿੱਚ ਆ ਜਾਂ ਅਲੱਗ-ਅਲੱਗ ਆ?
ਹਾਂ, ਹੁਣ ਜਿਹੜਾ ਗੇਅਰ ਇਸ ਮਸ਼ੀਨ ਦੇ ਵਿੱਚ ਲੱਗਿਆ ਉਹ 'ਚ ਸਾਰੀ ਇਹ 'ਚ ਸ਼ਟਲ ਵੀ ਹੈ, ਮਕੈਨੀਕਲ ਹਾਈ ਲੋ ਵੀ ਹੈ ਤੇ ਸਿੰਕਰੋ ਵੀ ਹੈ।
ਅੱਛਾ ਜੀ,
ਇਹ ਜੀ ਕੜਿਆਂ ਵਾਲਾ ਗੇਅਰ ਜਿਹਨੂੰ ਦੇਸੀ ਭਾਸ਼ਾ 'ਚ ਆਪਾਂ ਕਹਿ ਦਿੰਦੇ ਹਾਂ, ਸਾਰਾ ਕੁਛ ਹੈ ਜੀ।
ਇਹ ਇੱਕੋ ਗੇਅਰ ਦੇ ਵਿੱਚ ਸਾਰਾ ਕੁਝ।
ਹੁਣ ਆਪਾਂ ਅਗਲੀ ਗੱਲ ਤੇ ਅੱਜ ਜਿਵੇਂ ਗੇਅਰ ਦੀ ਗੱਲ ਆਪਾਂ ਕਰਦੇ ਹਾਂ, ਹੁਣ ਮਸ਼ੀਨ ਭੱਜਦੀ ਹੈ, ਕਈਆਂ ਦਾ ਵੀਰਾਂ ਦੇ ਸਵਾਲ ਆਉਂਦੇ ਨੇ ਵੀ ਮਸ਼ੀਨ ਭੱਜਣ ਤਾਂ ਲੱਗੇ ਭਾਈ ਰੁਕਦੀ ਹੈਗੀ ਹੈ?
ਵਾਹ ਜੀ ਵਾਹ,
ਹਾਂਜੀ ਰੁਕਦੀ ਹੈ ਜੀ।
ਗੱਲ ਸਹੀ ਇਹ ਵੀ ਹੈਗੀ ਵੀ ਹੁਣ ਜੇ ਸਮਾਰਟ ਗੇਅਰ ਦੇਤਾ, ਜੇ ਮਸ਼ੀਨ ਪਚਵੰਜਾ ਤੇ ਚਲੋ ਬੰਦਾ ਹਨਾ ਚੌਦਾਂ ਦੀ ਪੋਲੀ ਪਾ ਕੇ ਸੱਤਰ ਤੇ ਕਰ ਲੂ, ਪਰ ਰੁਕਣ ਦੀ ਆਪਸ਼ਨ ਫਿਰ ਉਹ ਤੁਸੀਂ ਕੀ ਉਹਦੇ ਵਿਚਾਰ ਵਿੱਚ ਵੀ?
ਇਹਦੇ ਵਿੱਚ ਆਪਾਂ ਆਇਲ ਬ੍ਰੇਕਾਂ ਲਾਈਆਂ ਨੇ, ਨੌ ਇੰਚੀ ਵੱਡੀਆਂ ਬ੍ਰੇਕਾਂ।
ਆਜੋ ਆਜੋ ਭੱਦੇ ਦਿਖਾਏ ਦਿੰਨੇ ਆ ਜੀ।
ਹਾਂਜੀ ਹਾਂਜੀ,
ਵੀ ਭੱਜਣ ਤਾਂ ਬਾਈ ਰੇਕ ਲਾ ਦਊ, ਪਰ ਜਿਹੜਾ ਕੰਟਰੋਲ ਆ ਮਸ਼ੀਨ ਦਾ ਉਹ ਕਿੱਦਾਂ ਕਰਿਆ ਜੀ ਫਿਰ ਤੁਸੀਂ?
ਆ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ, ਇੱਥੇ ਤੇਲ ਵਾਲੀਆਂ ਨੌ ਇੰਚੀ ਵੱਡੀਆਂ ਬ੍ਰੇਕਾਂ ਲੱਗੀਆਂ ਹੋਈਆਂ ਨੇ ਜੀ।
ਅੱਛਾ, ਮੰਨ ਲਓ ਦੂਜੀਆਂ ਕੰਬਾਈਨਾਂ ਤਾਂ ਗੇਅਰ ਦੇ ਨਾਲ ਬ੍ਰੇਕਾਂ ਅਟੈਚ ਕਰਦੀਆਂ ਜੀ ਹੁਣ।
ਹਾਂ, ਜਿੰਨੀਆਂ ਵੀ ਕੰਪਨੀਆਂ ਬ੍ਰੇਕਾਂ ਤੇਲ ਵਾਲੀਆਂ ਕੰਬਾਈਨ ਨੂੰ ਜੇ ਲਾਈਆਂ ਕਿਸੇ ਨੇ, ਪਹਿਲਾਂ ਤਾਂ ਪਹਿਲੀ ਗੱਲ ਤਾਂ ਬਹੁਤ ਘੱਟ ਲੋਕਾਂ ਨੇ ਲਾਈਆਂ, ਜੇ ਲਾਈਆਂ ਵੀ ਤਾਂ ਸੱਤ ਇੰਚੀ ਬ੍ਰੇਕ ਲਾਈ ਹੈ ਜੀ।
ਹਾਂਜੀ, ਅੱਛਾ ਜੀ, ਸੱਤ ਇੰਚੀ ਬ੍ਰੇਕ।
ਸੱਤ ਇੰਚੀ ਦਾ ਜਿਹੜਾ ਬਲੇਡ ਹੁੰਦਾ ਜਾਂ ਆਪਾਂ ਦੇਸੀ ਭਾਸ਼ਾ ਲੈਦਰ ਕਹਿ ਲਈਏ, ਆਪਣੇ ਵਾਲੀ ਮਸ਼ੀਨ ਦੇ ਵਿੱਚ ਨੌ ਇੰਚੀ ਦੇ ਲੈਦਰ ਵਾਲੀ ਬ੍ਰੇਕ ਹੈ ਜੀ,
ਅੱਛਾ, ਨੌ ਇੰਚ, ਉਹ ਵੀ ਤੇਲ ਦੇ ਵਿੱਚ। ਉਹ ਵੀ ਦੇਖੋ ਨਾਲੇ ਜਿੱਥੇ ਆਪਣੀ ਡਿਸਕ ਬ੍ਰੇਕ ਹੁੰਦੀ ਸੀ ਨਾ, ਹੁਣ ਆਪਾਂ ਚਲੋ ਕਹਿੰਦੇ ਤਾਂ ਗੱਲ ਹੈ ਨਹੀਂ ਵੀ ਡਿਸਕ ਬ੍ਰੇਕਾਂ ਤੇ ਨਾ ਜ਼ਿਮੀਂਦਾਰ ਅੱਜ ਕੱਲ ਤੇਲ 'ਚ ਬ੍ਰੇਕਾਂ ਆਈਆਂ ਤਾਂ ਡਰਦੇ ਆ ਵੀ ਮੰਨ ਲਓ ਕਣਕ ਦੇ ਸੀਜ਼ਨ 'ਚ ਗਰਮ ਹੋ ਕੇ ਲੈਦਰ ਨਿਕਲ ਜਾਂਦੇ ਆ, ਕਈ ਵਾਰ ਅੱਗ ਦਾ ਖਤਰਾ ਰਹਿੰਦਾ।
ਉਹ ਵੀ ਤੇਲ ਦੇ ਵਿੱਚ।
ਪਰ ਜਿਹੜੀ ਪੂਨੀ ਕੰਬਾਈਨ ਦਾ ਗੇ ਬ੍ਰੇਕਾਂ, ਰਾਜੂ ਡਰਮ ਕੋਲ ਨੂੰ ਕੇ ਦਿਖਾ ਦੇ ਵੀ ਇਹਨਾਂ ਨੇ ਇਹ ਵੀ ਆਪੇ ਤਿਆਰ ਕਰਿਆ ਡਰਮ ਜੀ ਗੇਅਰ ਦੇ ਨਾਲੇ।
ਹਾਂ, ਆਪ ਆਪ ਹੀ ਤਿਆਰ ਕਰਿਆ ਜੀ, ਰਿਡਕਸ਼ਨ ਦੇ ਨਾਲ ਹੀ ਬ੍ਰੇਕ ਲੱਗਿਆ ਹੋਇਆ ਜੀ।
ਅੱਛਾ, ਜਿਵੇਂ ਡਿਸਕ ਨਾਲ ਡਿਸਕ ਦੀ ਕਾਪੀ ਤਿਆਰ ਕਰਤੀ।
ਹਾਂਜੀ ਹਾਂਜੀ ਹਾਂਜੀ
ਅੱਗੇ ਡਿਸਕਾਂ ਬ੍ਰੇਕਾਂ ਆਉਂਦੀਆਂ ਨੇ ਨਾ, ਹੁਣ ਡਿਸਕ ਨੂੰ ਦੇਖਦੇ ਜਿਵੇਂ ਮਸ਼ੀਨ ਦੀ ਭਜਾਈ ਤਾਂ ਕਰਤੀ, ਪਰ ਇੱਕ ਚੀਜ਼ ਤੇ ਨਹੀਂ ਉਹ ਕਰਿਆ ਹੈਗਾ, ਨਾਲ ਕੰਟਰੋਲ ਵੀ ਜ਼ਰੂਰੀ ਆ। ਕੋਈ ਵੀ ਚੀਜ਼ ਆ ਨਾ, ਆਪਾਂ ਮੋਟਰਸਾਈਕਲ ਤੇ ਮੰਨ ਲਓ ਜਾਂਦੇ ਆ, ਭੱਜਣ ਨੂੰ ਤਾਂ ਕੀ ਆ, ਸੌ ਸੱਠ ਸੱਤਰ ਅੱਸੀ ਨੱਬੇ ਤੇ ਬੰਦਾ ਭਜਾ ਲੈਂਦਾ, ਪਰ ਕੰਟਰੋਲ ਵੀ ਨਾਲ ਜ਼ਰੂਰੀ ਆ। ਇਹ ਤੁਸੀਂ ਇਹ ਅੱਛਾ ਆਪ ਡਿਜ਼ਾਈਨ ਕਰੀ ਹੈ ਜੀ ਬ੍ਰੇਕ ਸਾਰੀ ਇਹ?
ਹਾਂਜੀ, ਬ੍ਰੇਕ ਔਰ ਗੇਅਰ ਸਾਰਾ ਆਪਣਾ ਆਪਦਾ ਡਿਜ਼ਾਈਨ ਹੈ ਜੀ ਇਹ।
ਅੱਛਾ ਜੀ।
ਜੀ
ਬਾਕੀ ਅਸੀਂ ਬਾਰ ਕੱਲ ਚਲਾ ਕੇ ਜਾਂ ਮਸ਼ੀਨ ਦੀ ਟਰਾਈ ਲੱਤੀ ਤਾਂ ਮੂਹਰੇ ਰੈਂਪ ਆ ਜਾਂਦੇ ਰੋਡ ਤੇ ਆਪਣੇ ਜੰਪਿੰਗ ਰੈਂਪ ਆ ਜਾਂਦੇ ਆ, ਤਾਂ ਉੱਥੇ ਬਿਲਕੁਲ ਕੋਲ ਜਾ ਕੇ ਬ੍ਰੇਕ ਮਾਰੀ ਤਾਂ ਮਸ਼ੀਨ ਇੱਕ ਜਿਵੇਂ ਉੱਥੇ ਜਾਮ ਹੋ ਗਈ, ਇੰਨੀ ਬ੍ਰੇਕ ਗ੍ਰਿਪ ਆ।
ਜੀ
ਬਾਕੀ ਇੱਧਰ ਵੀ ਰਾਜੂ ਆ ਵੀ ਡਰਮ ਇੱਧਰ ਦਿਖਾ, ਚੰਗੀ ਤਰ੍ਹਾਂ ਦਿਖਾ ਦੇ ਡਰਮ ਵੀ ਕੋਈ ਵੀਰ ਆਪਣਾ ਆਏ ਨਾ ਕਹੇ ਵੀ ਸਾਨੂੰ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਨਾ ਪਤਾ ਨਹੀਂ ਲੱਗਿਆ।
ਆਹ ਬ੍ਰੇਕ ਡਰਮ ਲੱਗੀ ਹੋਈ ਆ ਇੰਡਕਸ਼ਨ ਦੇ ਨਾਲ ਹਨਾ। ਆਪਾਂ ਡਿਸਕ ਬ੍ਰੇਕ ਜਿਵੇਂ ਕਹਿ ਦਿੰਦੇ ਆ, ਲਾ ਲੈਂਦੇ ਆ, ਉਹ ਸਿਰਫ ਉਹੀ ਜਗ੍ਹਾ ਤੇ ਬ੍ਰੇਕ ਆ, ਕੋਈ ਜਾਂ ਐ ਨਹੀਂ ਹੈਗਾ ਵੀ ਹੋਰ ਪਾਸੇ ਆ ਜਾਂ ਗੇਅਰ ਦੇ ਨਾਲ ਆ, ਤੇਲ ਵਾਲੀ ਬ੍ਰੇਕ ਆ। ਇਹ ਪਹਿਲੀ ਕੰਪੈਨ ਆ ਜਿਹਦੇ ਆਪਾਂ ਨੇ ਅੱਜ ਤੇਲ ਵਾਲੀ ਬ੍ਰੇਕ ਡਿਸਕ ਬ੍ਰੇਕ ਤੇ ਜਗ੍ਹਾ ਲੱਗੀ ਹੋਈ ਦੇਖੀ ਆ। ਬਹੁਤ ਵਧੀਆ ਜਿਹੜਾ ਹਨਾ ਇਹਦਾ ਤੁਸੀਂ ਕਿਸਾਨਾਂ ਬਾਰੇ ਸੋਚਿਆ, ਆਪਣੇ ਫੋਰਮੈਨ ਵੀਰ, ਡਰਾਈਵਰ, ਜੋ ਵੀ ਸਟਾਫ ਹਨਾ, ਘਾਟੀਆਂ ਦੇ ਵਿੱਚ ਜਾਂਦੇ ਆ ਹਨਾ ਜੀ, ਜ਼ਰੂਰੀ ਆ ਵੀ ਜਿਹੜੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਬਾਹਰ ਨੂੰ ਮਸ਼ੀਨ ਜ਼ਿਆਦਾ ਜਾਂਦੀ ਆ, ਉੱਚੇ ਨੀਚੇ ਖੇਤ ਵੀ ਹੁੰਦੇ ਆ ਕਈ ਘਾਟੀਆਂ ਦੇ ਵਿੱਚ, ਇਹ ਚੀਜ਼ਾਂ ਬਹੁਤ ਉੱਥੇ ਮਾਇਨੇ ਰਖਾਉਂਦੀਆਂ।
ਹਾਂਜੀ ਹਾਂਜੀ ਜੀ ਜ਼ਰੂਰ ਜੀ ਜੀ ਜੀ
ਅੱਛਾ ਜੀ, ਹੋਰ ਆਪਣੇ ਹੁਣ ਜਿਹੜੀ ਡੈਕਸ਼ਨ ਆ ਗਈ ਜੀ, ਇੱਕ ਮੈਨੂੰ ਮੈਂ ਕੱਲ ਦਾ ਇਹ ਚੀਜ਼ ਦੇਖਦਾ, ਡੈਕਸ਼ਨ ਥੋੜੀ ਜਿਹੀ ਆਪਣੀ ਪਿੱਛੇ ਨੂੰ,
ਹਾਂਜੀ ਹਾਂ ਹਾਂ ਉਹ ਡਿਜ਼ਾਈਨ ਇਸ ਤਰ੍ਹਾਂ ਕਰਿਆ ਗਿਆ ਤਾਂ ਕਿ ਬ੍ਰੇਕ ਨੂੰ ਤੇਲ ਪੂਰਾ ਰਹੇ। ਇੰਡਕਸ਼ਨ ਦਾ ਸਾਈਜ਼ ਵੀ ਵੱਡਾ ਆਪਣਾ, ਤੇਲ ਵੀ ਕਪੈਸਿਟੀ ਵੀ ਜ਼ਿਆਦਾ ਹੈ ਇਹਦੀ।
ਤਾਂ ਹੀ ਪਿੱਛੇ ਨੂੰ ਥੋੜੀ ਬਾਤ,
ਥੋੜੀ ਪਿੱਛੇ ਨੂੰ ਝੋਕ ਹੈ ਵੀ ਤਾਂ ਕਿ ਬ੍ਰੇਕ ਨੂੰ ਤੇਲ ਪੂਰਾ ਰਹੀ ਜਾਏ, ਪ੍ਰੋਪਰ ਜਾਵੇ ਜੀ।
ਅੱਛਾ ਪ੍ਰੋਪਰ ਜਾਵੇ।
ਜੀ ਤਾਂ ਹਰ ਛੋਟੀ ਛੋਟੀ ਚੀਜ਼ ਦੇ ਪਹਿਲੂ ਨੂੰ ਦੇਖ ਕੇ ਧਿਆਨ ਰੱਖਦੇ ਹੋਏ ਉਸ ਤਰ੍ਹਾਂ ਨੂੰ ਤਿਆਰ ਕਰਿਆ ਗਿਆ ਹੈ।
ਠੀਕ ਹੈ, ਠੀਕ ਹੈ ਜੀ। ਬਾਕੀ ਬਾਈ ਹੈਗੀ ਆ ਵੀ ਗੱਲਬਾਤ, ਸਮਾਰਟ ਗੇਅਰ ਤੇ ਚ ਬ੍ਰੇਕਾਂ, ਅਡੈਕਸ਼ਨ ਥੋੜੀ ਜੀ ਟੇਢੀ ਪਿੱਛੇ ਨੂੰ ਟੇਢੀ, ਕੀ ਕਾਰਨ ਆ ਟੇਢੀ ਦਾ ਵੀ ਜਿਹੜਾ ਬ੍ਰੇਕ ਆਪਣਾ ਨਾ ਲੈ ਦੇਣਾ, ਉਹਨਾਂ ਨੂੰ ਪ੍ਰੋਪਰ ਤੇਲ ਜਾਵੇ, ਵੀ ਜਦੋਂ ਆਪਾਂ ਨੂੰ ਬ੍ਰੇਕ ਦੀ ਐਮਰਜੈਂਸੀ ਕਿਤੇ ਜ਼ਰੂਰਤ ਪਵੇ ਤਾਂ ਇਹ ਨਾ ਹੋਵੇ ਵੀ ਹੁਣ ਇੰਡਕਸ਼ਨ ਨੇ ਤੇਲ ਦਿੱਤਾ ਨਹੀਂ ਹੈਗਾ ਬ੍ਰੇਕ ਨੂੰ। ਇਹ ਚੀਜ਼ ਬਹੁਤ ਸੋਹਣੀ। ਹੁਣ ਆਪਾਂ ਦੇ ਦਈਏ ਜੀ ਕੈਬਨ ਚੋਂ ਜਾਣਕਾਰੀ।
ਹਾਂ, ਆਪਾਂ ਕੈਬਨ ਦੇ ਕੋਲੇ ਜਾਣ ਤੋਂ ਪਹਿਲਾਂ ਆਪਾਂ ਹਿੱਸਿਆਂ ਦੀ ਜਿਵੇਂ ਗੱਲ ਕਰ ਰਹੇ ਸੀ, ਮੂਹਰਲੇ ਹਿੱਸੇ ਦੀ ਆਪਾਂ ਗੱਲ ਕਰ ਲਈ, ਹੁਣ ਆਪਾਂ ਪਿਛਲੇ ਹਿੱਸੇ ਦੀ ਵੀ ਇੱਕ ਵਾਰੀ ਗੱਲ ਕਰ ਲਈਏ, ਫਿਰ ਆਪਾਂ ਉਧਰ ਕੈਬਨ ਕੰਨੀ ਹੋ ਲੈਣੇ ਵੀਰ ਜੀ।
ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ।
ਹੁਣ ਜਿਹੜਾ ਇਹਦਾ ਮਗਰਲਾ ਹਿੱਸਾ ਵੀਰ ਜੀ, ਜਿਹੜੇ ਕਿੰਗ ਪਿੰਨਾਂ ਤੁਸੀਂ ਆਮ ਕੰਬਾਈਨਾਂ ਜਿਹੜੀਆਂ ਵੀ ਪੰਜਾਬ 'ਚ ਬਣਦੀਆਂ, ਉਹਦੇ ਕਿੰਗ ਪਿੰਨਾਂ ਛੋਟੀਆਂ ਹੁੰਦੀਆਂ ਨੇ ਜੀ।
ਹਾਂਜੀ, ਆ ਜਾਓ ਦਿਖਾ। ਅੱਛਾ ਜੀ,
ਇਹਦੀ ਕਿੰਗ ਪਿੰਨ ਬਹੁਤ ਹੈਵੀ ਡਿਊਟੀ ਹੈ ਜੀ, ਜਿਹੜੇ ਇਹਦੇ ਹੱਬ ਨੇ
ਬਾਕੀ ਦੂਜੀਆਂ ਕੁਆਲਟੀਆਂ ਨਾਲੋਂ ਲੱਗੇ ਦਿਖਦੀ ਆ ਤੁਹਾਡੀ ਮੋਰਨੀ।
ਜੀ, ਤਕਰੀਬਨ ਲਗਭਗ ਆਪਾਂ ਮੰਨ ਕੇ ਚੱਲੇ ਦੁੱਗਣੀ ਤੋਂ ਵੀ ਜ਼ਿਆਦਾ ਹੈਵੀ ਆ ਉਹਨਾਂ ਦੀ ਮੋਰਨੀ ਨਾਲ ਜਿਹੜੀ ਆਮ ਦੂਸਰੀ ਕੰਬਾਈਨਾਂ ਦੇ ਵਿੱਚ ਲੱਗੀ ਹੁੰਦੀ ਹੈ।
ਅੱਛਾ ਜੀ, ਬਾਕੀ ਥੋੜਾ ਜਿਹਾ ਹਿੱਸੇ ਦਾ ਵੀ ਫਰਕ ਲੱਗਦਾ ਜੀ ਅੱਗੇ ਪਿੱਛੇ ਦਾ।
ਹਾਂਜੀ, ਇੱਕ ਹੋਰ, ਹਾਂ, ਉਹ ਟਾਇਰ ਅੱਗੇ ਪਿੱਛੇ ਹੈਗਾ ਜੀ।
ਅੱਛਾ, ਮੰਨ ਲਓ ਇਹ ਜਿਵੇਂ ਵੱਟ ਤੇ ਆਹ ਟਾਇਰ ਪਹਿਲਾਂ ਚੜੂਗਾ ਜੀ।
ਹਾਂਜੀ ਹਾਂ, ਟਾਇਰ ਪਹਿਲਾਂ ਚੜੂਗਾ, ਬਾਅਦ ਚੜੂਗਾ ਜੀ।
ਵਾਹ ਜੀ ਵਾਹ। ਵੀ ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਆ ਨਾ ਰਾਜਸਥਾਨ, ਯੂਪੀ, ਐਮਪੀ, ਗੁਜਰਾਤ ਦੇ ਵਿੱਚ ਵੱਟਾਂ ਜ਼ਿਆਦੇ ਹੋਣ ਦਾ ਕਾਰਨ ਇਹ ਚੀਜ਼ਾਂ ਨੂੰ ਬਹੁਤ ਦੇਖ ਕੇ ਮੇਰਾ ਵੀਰ ਕੰਬਾਈਨ ਵਾਲੇ ਬਾਈ ਕਈ ਵਾਰੀ ਹਨਾ ਦੇਖਦੇ ਆਪਾਂ ਕਿਸੇ ਦਾ ਹਿੱਸਾ ਟੁੱਟ ਗਿਆ ਜਾਂ ਕੁਝ ਹੋਰ ਹੋ ਗਿਆ, ਇਹ ਚੀਜ਼ਾਂ ਬਹੁਤ ਧਿਆਨ 'ਚ ਰੱਖਦੇ। ਮਸ਼ੀਨ ਜਾਂ ਨਵੀਂ ਆਪਾਂ ਲੈਣੀ ਆ, ਜ਼ਰੂਰ ਵਿਜ਼ਿਟ ਕਰਿਆ ਕਰੋ। ਅੱਛਾ ਜੀ, ਫਿਰ ਇਹ ਹਿੱਸਾ,
ਇੱਕ ਇੱਕ ਹੋਰ ਇਸ ਹਿੱਸੇ 'ਚ ਖਾਸੀਅਤ ਗੱਲ ਹੈ ਜੀ, ਇਹਦਾ ਜਿਹੜਾ ਸਿਲੰਡਰ ਹੈ ਇਹ ਸਿੰਗਲ ਹੀ ਸਿਲੰਡਰ ਹੈ, ਦੋਨੇ ਪਾਸੇ ਇੱਕੋ ਹੀ ਸਿਲੰਡਰ ਕਨੈਕਟ ਹੁੰਦਾ ਜੀ।
ਅੱਛਾ
ਕੋਈ ਟਾਈ ਰਾਡ ਨਹੀਂ ਵੀ ਆਪਸ ਦੋ ਟਾਇਰਾਂ ਨੂੰ ਜੋੜਨ ਨੂੰ ਅੱਡ ਰਾਡ ਤੇ ਅੱਡ ਐਂਡ ਪਾਏ ਹੋਏ ਨੇ ਜੀ।
ਅੱਛਾ, ਇੱਕੋ ਰਾਡ ਆ ਜਿਹੜੀ ਇੱਕ ਸਿਲੰਡਰ ਵਾਲੀ, ਸਾਰਾ ਸਿਸਟਮ ਉਹੀ ਕਵਰ ਕਰਦਾ ਹੈ, ਟਾਈ ਰਾਡ ਵਾਲੀ ਜਗ੍ਹਾ ਵੀ।
ਹਾਂਜੀ, ਟਾਈ ਰਾਡ ਵਾਲਾ ਜੀ।
ਠੀਕ ਹੈ, ਠੀਕ ਹੈ ਜੀ, ਬਹੁਤ ਇਹ ਵੀ ਵਧੀਆ ਸਿਸਟਮ ਲਾਤਾ।
ਜੀ ਜੀ
ਹਿੱਸਾ ਵੀ ਬਹੁਤ ਹੈਵੀ ਕੁਆਲਿਟੀ ਦਾ ਲਾਇਆ ਹੈ ਜੀ। ਪਿੰਨ ਸੈਂਟਰ ਪਿੰਨ ਥੋੜੀ ਲੰਬੀ ਨਹੀਂ ਥੋੜੀ ਜ਼ਿਆਦੇ।
ਹਾਂ, ਲੰਬੀ ਹੈ ਜੀ, ਲੰਬੀ ਹੈ।
ਇਸ ਹਿੱਸੇ ਦੇ ਨਾਲ ਜਿਵੇਂ ਸਿਲੰਡਰ ਇਹ ਲੱਗਣ ਕਰਕੇ ਔਰ ਹਿੱਸਾ ਹੱਬਾਂ ਦੀ ਜਿਹੜੀ ਕਿੰਗ ਪਿੰਨਾ ਹੈਵੀ ਕਰਨ ਕਰਕੇ ਮਸ਼ੀਨ ਦਾ ਜਿਹੜਾ ਮੁੜਨ ਦਾ ਘੇਰਾ ਹੈ ਬਹੁਤ ਛੋਟਾ ਹੋ ਗਿਆ।
ਹਾਂਜੀ,
ਆਪਣੀ ਮਸ਼ੀਨ ਤਕਰੀਬਨ ਬਾਰਾਂ ਮੀਟਰ ਦੇ ਘੇਰੇ ਦੇ ਵਿੱਚ ਮੁੜ ਕੇ ਕੰਮ ਕਰ ਲੈਂਦੀ ਹੈ, ਜਿਹੜੀ ਯਾਨੀ ਕਿ ਚਾਲੀ ਫੁੱਟ ਦੇ ਘੇਰੇ ਦੇ ਵਿੱਚ ਮਸ਼ੀਨ ਮੁੜ ਜਾਂਦੀ ਹੈ।
ਬਾਰਾਂ ਮੀਟਰ ਦੇ ਵਿੱਚ।
ਜਿਹੜੀ ਆਮ ਮਸ਼ੀਨ ਪੰਜਾਬ 'ਚ ਹਰੇਕ ਬਣਦੀ ਹੈ, ਕੋਈ ਅਠਾਰਾਂ ਮੀਟਰ ਤੇ ਮੁੜਦੀ ਹੈ, ਕੋਈ ਸੋਲਾਂ ਮੀਟਰ ਤੇ ਮੁੜਦੀ ਹੈ, ਕੋਈ ਸਤਾਰਾਂ ਮੀਟਰ ਤੇ ਮੁੜਦੀ ਹੈ। ਅਮੂਮਨ ਆਪਾਂ ਜੇ ਮੰਨ ਕੇ ਚੱਲੀਏ ਉਹਦੇ ਨਾਲੋਂ ਬਾਰਾਂ ਫੁੱਟ ਘੱਟ ਜਗ੍ਹਾ ਲੈ ਕੇ ਮੁੜ ਜਾਂਦੀ ਹੈ ਆਪਣੀ ਮਸ਼ੀਨ।
ਵਾਹ ਜੀ ਵਾਹ, ਅਠਾਰਾਂ ਦੀ ਜਗ੍ਹਾ ਬਾਰਾਂ ਮੀਟਰ ਦੇ ਵਿੱਚ ਜਿਹੜੀ ਮਸ਼ੀਨ ਆ, ਵੀ ਇਹਨਾਂ ਦਾ ਕਹਿਣ ਦਾ ਮਤਲਬ ਜਿਵੇਂ ਖੇਤ ਦੇ ਵਿੱਚ ਨਾ ਆਪਾਂ ਬਾਈ ਅੱਜ ਕੱਲ੍ਹ ਸੀਜ਼ਨ ਆ ਜਿਹੜਾ ਕਣਕ ਦਾ ਹੀ ਲਾ ਲਓ ਤੁਸੀਂ, ਵੀ ਕੁਛ ਕੁ ਦਿਨਾਂ ਦਾ ਰਹਿ ਗਿਆ, ਕਿਸੇ ਤਾਂ ਚਾਰ ਦਿਨ ਲੱਗਦੇ ਆ, ਕਿਤੇ ਹਫ਼ਤਾ ਲੱਗਦਾ, ਕਿਤੇ ਪੰਦਰਾਂ ਦਿਨ ਲੱਗ ਜਾਂਦੇ ਆ। ਉਹਨੂੰ ਦੇਖਦੇ ਮਸ਼ੀਨ ਜਿਹੜਾ ਨਾ ਡਰਾਈਵਰ ਆਪਣਾ ਵੀ ਉਹਨੂੰ ਐ ਲੋੜ ਨਾ ਪਵੇ ਵੀ ਗੇਅਰ ਨਹੀਂ ਕੱਢਣਾ ਹੈਗਾ, ਮਸ਼ੀਨ ਉੱਥੇ ਤੇ ਘੁਮਾ ਕੇ ਉਹੀ ਫਾਂਟ ਚ ਆ ਜਾਵੇ। ਅੱਛਾ, ਚਾਲੀ ਫੁੱਟ ਦੇ ਵਿੱਚ ਆਪਣੀ ਮਸ਼ੀਨ ਕਵਰ ਕਰ ਜਾਂਦੀ ਹੈ ਜੀ।
ਹਾਂ, ਲਗਭਗ ਚਾਲੀ ਫੁੱਟ ਦੇ ਵਿੱਚ ਕਵਰ ਕਰਕੇ ਮੁੜ ਕੇ ਦੁਬਾਰਾ ਕੱਟਣ ਲੱਗ ਜਾਂਦੀ ਹੈ ਮਸ਼ੀਨ ਆਪਣੀ।
ਠੀਕ ਹੈ, ਠੀਕ ਹੈ ਜੀ।
ਜੀ ਜੀ। ਔਰ ਬਾਕੀ
ਬਾਕੀ ਇੱਕ ਤੁਹਾਡੀਆਂ ਮੈਂ ਪੁਲੀਆਂ ਦੇਖਦਾ ਜੀ, ਜਿੰਨੀਆਂ ਵੀ ਤੁਸੀਂ ਕੰਬਾਈਨ ਦੇ ਵਿੱਚ ਪੁਲੀਆਂ ਪੁਲੀਆਂ ਯੂਜ਼ ਕਰਦੇ ਹੋ, ਇਹ ਪੁਲੀਆਂ ਪਹਿਲਾਂ ਤੋਂ ਹੀ ਇਦਾਂ ਲਾਉਂਦੇ ਹੋ ਜਾਂ ਇਹੀ ਮਾਡਲ ਨੂੰ ਪੁਲੀਆਂ ਇਦਾਂ ਦੀਆਂ?
ਹਾਂਜੀ ਹਾਂਜੀ ਜਦੋਂ ਅਸੀਂ ਥ੍ਰੈਸ਼ਰ ਬਣਾਉਂਦੇ ਹੁੰਦੇ ਸੀ ਉਸ ਟਾਈਮ ਤੋਂ ਪੁਲੀਆਂ ਇਸ ਟਾਈਪ ਦੀਆਂ ਲਾਉਂਦੇ, ਪੁਲੀ ਔਰ ਬੁਸ਼ ਰਿਮ ਟਾਈਪ ਅਲੱਗ-ਅਲੱਗ, ਤਾਂ ਕਿ ਕਿਸੇ ਨੂੰ ਕੱਲ ਨੂੰ ਪੁਲੀ ਰਿਪੇਅਰ ਕਰਨੀ ਹੈ, ਬਦਲਣੀ ਹੈ, ਤਾਂ ਉਹਨੂੰ ਜ਼ਿਆਦਾ ਸਮਾਂ ਨਾ ਲੱਗੇ, ਪੁੱਲਰ ਦੀ ਲੋੜ ਨਾ ਪਏ।
ਵੀ ਮਤਲਬ ਪੂਲਰ ਦੀ ਲੋੜ ਨਾ ਪਵੇ। ਦੇਖੋ ਬਾਈ, ਪੁਲੀ ਇਹ ਜੀ ਲਾਈ ਆ, ਆਹ ਨਟ ਢਿੱਲਾ ਕਰੋ, ਹੱਥ ਕੇ ਕਟਰ ਫੜੋ, ਪੁਲੀ ਖਿੱਚ, ਹੱਥ ਕੇ ਬਾਹਰ ਕੱਢ ਕੇ ਆਪਣੀ ਚੇਂਜ ਕਰਨੀ ਹੈ ਤਾਂ ਚੇਂਜ ਕਰ ਲਓ, ਕੋਈ ਕੰਮ ਕਰਨਾ ਤਾਂ ਆਪਾਂ ਨੂੰ ਪੂਲਰ ਦੀ ਵੱਲੋਂ ਵਰਤੋਂ ਨਹੀਂ ਕਰਨੀ ਪਊਗੀ। ਬਾਕੀ ਇੱਕ ਹੋਰ ਦੇਖਦੇ ਆ, ਦੇਖੋ ਤੇ ਕਲੱਚ ਵਾਲੀ ਪੁਲੀ ਹੈ ਜਿਹੜੀ, ਇਹਦੇ ਵਿੱਚ ਮੋਮਬੱਤੀ ਸ਼ਾਫਟ ਆਪਾਂ ਨੂੰ ਅਕਸਰ ਜ਼ਿਆਦਾ ਮੋਮਬੱਤੀ ਸ਼ਾਫਟ ਮਿਲਦੀ ਆ। ਆਪਾਂ ਇਹ ਸ਼ਾਫਟ ਬਾਰੇ ਗੱਲ ਕਰੀਏ ਜੀ, ਤੁਹਾਡੇ ਤਾਂ ਮੂਹਰੇ ਚਿਕਨਟ ਚੁਕਨਟ ਤਾਂ ਤੁਸੀਂ ਖਤਮ ਹੀ ਕਰਤਾ ਜੀ ਇਹਦੇ ਵਿੱਚ ਇਹ।
ਹਾਂਜੀ ਹਾਂਜੀ ਇਹ ਜਿਹੜੀ ਆਮ ਮੋਮਬੱਤੀ ਸ਼ਾਫਟ ਹੁੰਦੀ ਹੈ ਤਕਰੀਬਨ ਤੀਹ ਐਮ ਐਮ ਪੈਂਤੀ ਐਮ ਐਮ ਦੀ ਹੁੰਦੀ ਹੈ ਜੀ।
ਅੱਛਾ ਜੀ,
ਆਪਣੀ ਮੋਮਬੱਤੀ ਸ਼ਾਫਟ ਜਿਹੜੀ ਆਪਾਂ ਡਿਜ਼ਾਈਨ ਕਰਕੇ ਪੰਜਾਹ ਐਮ ਐਮ ਦੀ ਹੈ, ਡਬਲ ਹੀ ਕਰਤੀ ਜੀ।
ਡਬਲ ਕਰਤੀ ਜੀ। ਪੰਜਾਹ ਐਮ ਐਮ ਦੀ ਜਿਹੜੀ ਮੋਮਬੱਤੀ ਸ਼ਾਫਟ ਆਪਣੀ ਪੰਜਾਹ ਐਮ ਐਮ ਦੀ ਬਹੁਤ ਹੈਵੀ ਕਰਤੀ। ਇਹਦੇ ਵਿੱਚ ਮੰਨ ਲਓ ਕੋਈ ਪਹਿਲਾਂ ਦਿੱਕਤ ਆਈ, ਸਮੱਸਿਆ ਆਈ ਤੀ ਕੋਈ?
ਨਹੀਂ, ਇਸ ਤਰ੍ਹਾਂ ਹੁੰਦਾ ਜੀ, ਜਦੋਂ ਮਸ਼ੀਨਾਂ ਇਹ ਐਮਪੀ ਮਹਾਰਾਸ਼ਟਰ ਚੱਲਦੀਆਂ, ਵੱਡੀਆਂ ਵੱਟਾਂ ਤੋਂ ਉੱਚੀਆਂ ਵੱਟਾਂ ਤੋਂ ਮਸ਼ੀਨ ਨੂੰ ਕੁੱਦਣਾ ਪੈਂਦਾ, ਤਾਂ ਡਰਾਈਵਰ ਕੋਈ ਗਲਤੀ ਕਰ ਲੇ, ਕਲੱਚ ਝਟਕੇ ਨਾਲ ਛੱਡ ਦੇ, ਤਾਂ ਇਹ ਮੋਮਬੱਤੀ ਸ਼ਾਫਟ ਟੁੱਟਣ ਦੀ ਸ਼ਿਕਾਇਤ ਰਹਿੰਦੀ ਹੈ।
ਹਾਂਜੀ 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 ਹਾਂਜੀ। ਇਹ ਇਕੱਲੀ ਸ਼ਾਫਟ ਹੀ ਚੇਂਜ ਕਰੀਏ ਜਾਂ ਫਿਰ ਬੈਰਿੰਗ ਵੀ ਵਿੱਚ?
ਬੈਰਿੰਗ ਵੀ ਔਰ ਸ਼ਾਫਟ ਵੀ ਸਾਰਾ ਕੁਝ ਚੇਂਜ ਹੈ। ਇਹ ਆਪਾਂ ਹੁਣ ਮਸ਼ੀਨ ਤੇ ਤਾਂ ਨਹੀਂ, ਜਿੱਥੇ ਅੰਦਰ ਅਸੈਂਬਲੀ ਹੁੰਦੀ ਹੈ ਗੇਅਰ, ਮੈਂ ਉੱਥੇ ਤੁਹਾਨੂੰ ਦਿਖਾ ਦੇਣਾ ਵੀ ਕੀ ਸ਼ਾਫਟ ਹੈ ਔਰ ਕੀ ਬੈਰਿੰਗ ਔਰ ਕਿਵੇਂ ਆਪਾਂ ਗੇਅਰ ਅਸੈਂਬਲ ਕਰਦੇ ਹਾਂ, ਉਹਦੇ ਵਿੱਚ ਪੂਰੀ ਜਾਣਕਾਰੀ।
ਇਹ ਵੀ ਹੁਣ ਨੈਕਸਟ ਵੀਡੀਓ 'ਚ ਆਪਾਂ ਨਾ ਜ਼ਰੂਰ ਤੁਹਾਨੂੰ ਇਹ ਨਹੀਂ ਇਕੱਲੀ ਕੰਬਾਈਨ ਦੇ ਵਿੱਚ ਫਿਟਿੰਗ ਸਮਾਨ ਨਹੀਂ ਦਿਖਾਉਣਾ, ਤੁਹਾਨੂੰ ਉਹ ਵੀ ਦਿਖਾਉਣਾ ਵੀ ਜਿਹੜੀ ਚੀਜ਼ ਵਿੱਚ ਪਾਈ ਹੋਈ ਆ। ਆਏ ਨਾ ਕਈ ਹਨਾ ਆਪਾਂ ਦੇਖਦੇ ਆ ਵੀ ਰਿਵਿਊ ਦਾ ਮਤਲਬ ਇਹ ਹੁੰਦਾ ਵੀ ਉੱਪਰ ਚੀਜ਼ ਲੱਗੀ ਆ, ਰੰਗ ਵੱਜਿਆ, ਸੋਹਣੀ ਲੱਗਦੀ ਆ। ਆਪਾਂ ਤੁਹਾਨੂੰ ਇਹਨਾਂ ਦਾ ਪੁੰਨੀ ਢਮਾਣੇ ਦਾ ਜਿਹੜਾ ਬਾਈ ਜੀ ਉਹਨਾਂ ਦਾ ਸਾਰਾ ਸਮਾਨ ਜਿਹੜਾ ਹਨਾ ਅੰਦਰ ਬਣਦਾ, ਮੰਨ ਲਓ ਉਹਦੀ ਕੀ ਕੀ ਉਹਦੀ ਤਿਆਰੀ ਕਿੱਕਣ ਲਾਉਂਦੇ ਆ ਕੰਬਾਈਨ ਨੂੰ, ਕਿਵੇਂ ਪਹਿਲਾਂ ਕੰਪਨੀ ਦੇ ਵਿੱਚ ਚੈੱਕ ਹੁੰਦਾ, ਸਾਰੀ A to Z ਜਾਣਕਾਰੀ ਦਵਾਂਗੇ। ਚੱਲੀਏ ਜੀ ਹੁਣ ਆਪਾਂ ਕਰੀਏ ਜੀ ਕੈਬਨ 'ਚ ਸਟਾਰਟ।
ਹਾਂਜੀ ਹਾਂਜੀ।